ਕੀ bhai amritpal singh ਹੋਣਾ ਤੇ ਲੱਗੀ N S ਜਿਹੜੀ ਵਧਾਈ ਗਈ ਹੈ, ਕਿ ਉਹ ਵੀ ਅਹ, ਜਿਹੜੀ ਖਾਰਿਜ ਕਰ ਦਿੱਤੀ ਜਾਊਗੀ, ਉਹ ਵੀ ਹਟਾ ਦਿੱਤੀ ਜਾਊਗੀ ਉਹਨਾਂ ਤੋਂ?
ਇਹ ਮੇਰਾ ਖਿਆਲ ਹੈ ਕਿ ਇਹਦਾ ਫੈਸਲਾ ਤੇ ਹੋਣਾ ਕੱਲ੍ਹ ਨੂੰ ਸ਼ਾਇਦ ਕੋਰਟ ਡਿਸੀਜਨ ਦਾ, ਕੱਲ੍ਹ ਕੋਰਟ ਦੇ ਕੋਰਟ ਵੀ ਡਿਸੀਜਨ ਦਊਗੀ ਇੱਥੇ, ਤੇ ਬਾਕੀ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਚਲੋ ਠੀਕ ਹੈ ਕਿ ਸਰਕਾਰ ਦੇ ਧੱਕੇਸ਼ਾਹੀ ਹੈ ਜਿੰਨੀ ਵੀ ਇਹ ਕਰ ਸਕਦੀ ਹੈ। ਬਾਕੀ ਅਸੀਂ ਤੇ ਇਹ ਅਪੀਲ ਕਰਦੇ ਹਾਂ ਕਿ ਤੁਸੀਂ ਦੋ ਸਾਲ ਦੇਖ ਕੇ ਬਹੁਤ ਵੱਡਾ ਉਹ ਨੁਕਸਾਨ ਕੀਤਾ, ਤੇ ਹੁਣ ਵੀ ਤੁਹਾਨੂੰ ਬਿਨਾਂ ਸ਼ਰਤ ਉਹਨਾਂ ਦੇ ਜੋ ਇੱਥੇ ਦੇ ਸਾਥੀ ਆ, ਇਹ ਉਹ ਚਾਲੀ ਪੰਤਾਲੀ ਬੰਦੇ ਆ, ਦਸ ਉਹ ਆ, ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ ਚਾਹੀਦਾ।
ਜੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਜਿਵੇਂ ਆਪਾਂ ਜਾਣਦੇ ਹਾਂ ਕਿ ਪਿਛਲੇ ਦਿਨੀ bhai amritpal singh ਦੇ ਨਾਲ ਦੇ ਸੱਤ ਸਿੰਘਾਂ ਦੀ N S A ਟੁੱਟ ਚੁੱਕੀ ਹੈ। ਉਹਨਾਂ ਨੂੰ ਜਲਦੀ punjab police ਪੰਜਾਬ ਦੀਆਂ ਜੇਲ੍ਹਾਂ 'ਚ ਲਿਆ ਕੇ ਇੱਥੇ ਪੰਜਾਬ ਦੀਆਂ ਜੇਲ੍ਹਾਂ 'ਚ ਸ਼ਿਫਟ ਕਰ ਰਹੀ ਹੈ। ਉੱਥੇ ਹੀ bhai amritpal singh ਦੀ N S A ਕਦੋਂ ਟੁੱਟੇਗੀ, ਕਦੋਂ ਉਹ ਪੰਜਾਬ ਆਉਣਗੇ, ਅਤੇ ਨਾਲ ਹੀ ਜਿਵੇਂ ਆਪਾਂ ਜਾਣਦੇ ਹਾਂ ਕਿ bhai amritpal singh ਅਤੇ sarbjit singh khalsa ਵੱਲੋਂ ਪੰਜਾਬ ਦੇ ਵਿੱਚ ਜੋ ਨਵੀਂ ਖੇਤਰੀ ਪਾਰਟੀ akali dal waris punjab de ਬਣਾਈ ਗਈ ਹੈ, ਇਹਨਾਂ ਸਾਰੇ ਮਾਮਲਿਆਂ ਨੂੰ ਲੈ ਕੇ bhai amritpal singh ਦੇ ਪਿਤਾ ਬਾਪੂ ਤਰਸੇਮ ਸਿੰਘ ਨੇ press conference ਕੀਤੀ ਹੈ। ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਦਰਜੇ ਦੀ ਪਹਿਲੀ ਅਸੀਂ ਇਕਾਈ ਜਿਹੜੀ ਆ ਸਥਾਪਿਤ ਕੀਤੀ ਹੈ, ਜਿਹੜੀ ਅੱਗੇ ਗਾਂਹ ਗਾਂਹ ਪਿੰਡਾਂ ਤੱਕ ਲੈ ਕੇ ਜਾਊਗੀ ਜਾਂ ਸ਼ਹਿਰ 'ਚ ਵਾਰਡ ਵਾਰਡ ਤੱਕ ਪ- ਪਹੁੰਚੂਗੀ। ਉਹਦੇ ਵਾਸਤੇ ਕੁਛ ਬੰਦਿਆਂ ਨੂੰ ਸੇਵਾ ਬ- ਦਿੱਤੀ ਗਈ ਹੈ ਤੇ ਉਹਨਾਂ ਸਾਰਿਆਂ ਦੇ ਨਾਮ ਹੀ ਸ਼ਾਇਦ ਤੁਹਾਨੂੰ ਦੇ ਦਾਂਗੇ ਅਸੀਂ ਲਿਖ ਕੇ। ਤੇ ਬਾਕੀ ਇਹ ਚੀਜ਼ ਹੈ ਕਿ ਇਹ ਪਾਰਟੀ ਦੀ ਲੋੜ ਕਿਉਂ ਪਈ, ਕਿਉਂਕਿ ਪੰਜਾਬ ਦੀ ਜਿਹੜੀ ਇੱਕ ਨੁਮਾਇੰਦਾ ਜਥੇਬੰਦੀ ਸੀ ਅਕਾਲੀ ਦਲ, ਉਹ ਪਿਛਲੇ ਸਮੇਂ ਤੋਂ ਆਪਣੇ ਜੋ ਜਿਹੜੇ ਸਿਧਾਂਤਾਂ ਵਾਸਤੇ, ਜਿਹੜੀ ਜ਼ਿੰਮੇਵਾਰੀ ਵਾਸਤੇ ਉਹਨੂੰ ਖੜ੍ਹਾ ਕੀਤਾ ਗਿਆ ਸੀ, ਉਹ ਤੋਂ ਪਿੱਛੇ ਹਟ ਗਿਆ। ਤੇ ਬਾਕੀ ਜੋ ਧਿਰਾਂ ਸਾਰੀਆਂ ਵੀ ਜਿਹੜੀਆਂ ਇੱਥੇ ਰਾਜ ਕਰਦੀਆਂ, ਕਾਂਗਰਸ ਹੋਵੇ, ਬੀਜੇਪੀ ਹੋਵੇ, ਆਮ ਆਦਮੀ ਪਾਰਟੀ, ਇਹ ਸਾਰੀਆਂ ਜਿਹੜੀਆਂ ਇਹ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ। ਇਸ ਕਰਕੇ ਪੰਜਾਬ ਨੂੰ ਹਮੇਸ਼ਾ ਇਹਨਾਂ ਨੇ ਇਹ ਪੰਜਾਬ ਨਾਲ ਧੱਕਾ ਹੀ ਕੀਤਾ ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ। ਤੇ ਇਸ ਕਰਕੇ ਇਹ ਨਵੀਂ ਪਾਰਟੀ ਸਾਰਿਆਂ ਦੀ ਰਾਏ ਨਾਲ, ਇਹ ਸਾਰੇ ਅਸੀਂ ਪੰਜਾਬ 'ਚ ਘੁੰਮ ਕੇ ਸਾਰਿਆਂ ਦੀ ਰਾਏ ਪ- ਪੰਜਾਬ ਦੇ ਲੋਕਾਂ ਦੀ ਲੈ ਕੇ ਤੇ ਫਿਰ ਅਸੀਂ ਇਸ ਪਾਸੇ ਨੂੰ ਕਦਮ ਵਧਾਇਆ ਤੇ ਬਹੁਤ ਵੱਡਾ ਸਾਨੂੰ ਹਰੇਕ ਜਗ੍ਹਾ ਤੇ ਹੁੰਗਾਰਾ ਮਿਲ ਰਿਹਾ। ਤੇ ਅੱਜ ਅਸੀਂ ਇੱਥੇ ਕੁਛ ਖਾਲੀ ਅਹੁਦੇਦਾਰਾਂ ਨੂੰ ਹੀ ਬੁਲਾਇਆ ਸੀ ਕਿ ਜਿਨ੍ਹਾਂ ਨੂੰ ਅਸੀਂ ਸੇਵਾ ਦੇਣੀ ਹੈ, ਤੇ ਇਸ ਕਰਕੇ ਅਸੀਂ ਬਹੁਤ ਵੱਡਾ ਕੋਈ ਇਕੱਠ ਨਹੀਂ ਕੀਤਾ। ਤੇ ਇਹ ਬ- ਇਹ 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 ਇਹਦੇ ਵਾਸਤੇ ਹੀ ਅੱਜ ਦਾ ਜਿਹੜਾ ਸੀ ਇਹ ਸਾਡਾ ਸਾਡਾ ਜਿਹੜਾ ਹੈਗਾ ਸੀਗਾ ਪ੍ਰੋਗਰਾਮ, ਤੇ ਉਹ ਅਸੀਂ ਹੁਣ ਸ- ਇਹ ਟੀਮ ਨੂੰ ਅਨਾਉਂਸ ਕਰ ਦਿੱਤਾ ਤੇ ਹੁਣ ਉਹ ਅੱਗੇ ਅੱਗੇ ਇਸ ਇਸ ਚੀਜ਼ ਨੂੰ ਅੱਗੇ ਲੈ ਕੇ ਜਾਊਗੀ।
ਕਿੰਨੇ ਜਣਿਆਂ ਨੂੰ ਤੁਸੀਂ ਦਿੱਤਾ ਹੈ?
ਹੋਰ ਕਿਹੜੇ?
ਕਿੰਨੇ ਜਣੇ ਭਾਵੇਂ?
ਇਹ ਦਸ ਜਣੇ ਆ ਜੀ, ਪੰਜ ਸ਼ਹਿਰ ਦੀਆਂ ਟੀਮਾਂ ਨੇ ਔਰ ਪੰਜਾਹ ਪੰਜ ਸੇਵਾਦਾਰ ਜਿਹੜੇ ਉਹ ਦਿਹਾਤੀ ਦੇ ਲਾਏ ਨੇ।
ਹਾਂਜੀ।
ਤੇ ਉਹਨਾਂ ਦੇ ਤੁਹਾਨੂੰ ਮੈਂ ਨਾਂ ਇੱਕ ਮਿੰਟ 'ਚ ਬੋਲ ਦਿੰਦਾ, ਉਹ ਤੁਸੀਂ ਨੋਟ ਕਰ ਲਓ ਬੇਸ਼ੱਕ।
ਸਰਦਾਰ ਸ਼ਹਿਰੀ ਤੋਂ ਸਰਦਾਰ, ਸਭ ਤੋਂ ਪਹਿਲਾਂ ਤਾਂ ਜੀ ਅਸੀਂ ਜਿਹੜੀ ਇਹ ਜਲੰਧਰ ਜ਼ਿਲ੍ਹੇ ਦੀ ਹੈਗੀ ਉਹਦਾ ਇੱਕ ਅਬਜ਼ਰਵਰ ਲਾਇਆ, ਉਹ ਜ਼ਿਲ੍ਹੇ ਤੋਂ ਬਾਹਰੋਂ, ਉਹਨਾਂ ਦਾ ਨਾਮ ਸਰ ਸਰਦਾਰ ਚਰਨਦੀਪ ਸਿੰਘ ਭਿੰਡਰ, ਉਹ ਇਸ ਜਲੰਧਰ ਅਬਜ਼ਰਵਰ ਹੋਣਗੇ। ਫਿਰ ਉਹਨਾਂ ਦੇ ਨਾਲ ਸਰਦਾਰ ਭਾਨ ਸਿੰਘ ਜੀ, ਸਰਦਾਰ ਅਮਰੀਕ ਸਿੰਘ ਜੀ ਸਵੰਤ ਨਗਰ, ਅਜੇ ਕੁਮਾਰ ਭਗਤ ਜੀ ਤੇ ਬੀਬੀ ਪਿੰਦੇ ਬਾਸੀ, ਇਹ ਮੇਰੇ ਪਿੱਛੇ ਖੜੇ ਨੇ, ਇਹ ਮੈਂਬਰ ਨੇ ਉਹਨਾਂ ਦੇ ਨਾਲ। ਔਰ ਫਿਰ ਉਸ ਤੋਂ ਅੱਗੇ ਆ ਕੇ ਜਿਹੜੇ ਦਿਹਾਤੀ ਦੇ ਨੇ ਉਹਨਾਂ ਵਿੱਚ ਪਰਮਜੀਤ ਸਿੰਘ ਸ਼ਾਹਕੋਟ, ਸਰਦਾਰ ਅੰਗਰੇਜ਼ ਸਿੰਘ ਜੀ, ਸਰਦਾਰ ਨਿਸ਼ਾਨ ਸਿੰਘ ਜੀ, ਸਰਦਾਰ ਮਹਿੰਦਰ ਸਿੰਘ ਜੀ ਬਾਜਵਾ ਤੇ ਲਖਵੀਰ ਸਿੰਘ ਜੀ, ਸਰਦਾਰ ਲਖਵੀਰ ਸਿੰਘ ਜੀ, ਇਹ ਸਾਰੇ ਅਸੀਂ ਮੈਂਬਰ ਲਾਏ ਨੇ। ਇਹਨਾਂ ਦਾ ਜਿਹੜਾ ਸਾਡਾ ਇਹ ਸਿਸਟਮ ਪੂਰੇ ਪੰਜਾਬ ਦੇ ਅੰਦਰ ਅਸੀਂ ਚਲਾ ਰਹੇ ਹਾਂ ਉਹ ਇਹ ਆ ਜੀ ਕਿ ਸਭ ਤੋਂ ਪਹਿਲਾਂ ਅਸੀਂ ਜ਼ਿਲ੍ਹਿਆਂ ਦੀਆਂ ਪੰਜ ਪੰਜ ਮੈਂਬਰੀਆਂ ਸ਼ਹਿਰੀ ਦੀਆਂ ਤੇ ਦਿਹਾਤੀ ਦੀਆਂ ਕਮੇਟੀਆਂ ਬਣਾ ਰਹੇ ਹਾਂ। ਫਿਰ ਉਸ ਤੋਂ ਅੱਗੇ ਜਾ ਕੇ ਜਿਹੜੇ ਦਿਹਾਤੀ ਦੇ ਵਿੱਚ ਬਲਾਕ ਪੈਂਦੇ ਨੇ ਉਹਨਾਂ ਦੀ ਪੰਜ ਪੰਜ ਮੈਂਬਰੀ ਕਮੇਟੀ ਹੋਊਗੀ। ਫਿਰ ਉਸ ਤੋਂ ਅੱਗੇ ਜਾ ਕੇ ਉਹਨਾਂ ਦੇ ਗਾਂਹ ਸਬ ਬਲਾਕ ਨੇ, ਉਹਨਾਂ ਦੀ ਫਿਰ ਪੰਜ ਪੰਜ ਮੈਂਬਰੀ ਕਮੇਟੀ, ਔਰ ਉਸ ਤੋਂ ਅੱਗੇ ਜਾ ਕੇ ਫਿਰ ਪਿੰਡ ਪੱਧਰ ਤੇ ਘੱਟੋ ਘੱਟ ਪੰਜ ਮੈਂਬਰੀ ਔਰ ਵੱਧ ਤੋਂ ਵੱਧ ਜਿੰਨੇ ਸਾਡੇ ਮੈਂਬਰ ਬਣਨੇ ਹੋਣ ਅਸੀਂ ਉਹ ਕਮੇਟੀਆਂ ਬਣਾ ਰਹੇ ਹਾਂ। ਔਰ ਇਸੇ ਤਰ੍ਹਾਂ ਸ਼ਹਿਰਾਂ ਦੇ ਵਿੱਚ ਵੀ ਪੰਜ ਮੈਂਬਰੀ ਕਮੇਟੀ ਤੋਂ ਬਾਅਦ ਫਿਰ ਜਿੰਨੇ ਸਾਡੇ ਵਾਰਡ ਨੇ ਉਹਨਾਂ ਸਾਰਾਂ ਵਾਰਡਾਂ ਦੇ ਵਿੱਚ ਪੰਜ ਪੰਜ ਮੈਂਬਰੀਆਂ ਕਮੇਟੀਆਂ ਉੱਥੇ ਬਣਾਵਾਂਗੇ। ਔਰ ਇਹਦੇ ਵਿੱਚ ਅਸੀਂ ਇੱਕ ਇਹ ਗੱਲ ਲੈ ਕੇ ਚੱਲੇ ਹਾਂ ਕਿ akali dal waris punjab ਦੀ ਜਿਹੜੀ ਜਥੇਬੰਦੀ ਹੈ ਇਹ ਸਾਰੇ ਧਰਮਾਂ ਨੂੰ, ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲੂਗੀ। ਉਹਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰੇ ਧਰਮਾਂ ਦੇ ਸਾਰੇ ਲੋਕਾਂ ਨੂੰ ਨੁਮਾਇੰਦਗੀ ਦਿੱਤੀ ਜਾਵੇ। ਸੋ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਅਸੀਂ akali dal ਦੀਆਂ ਇਕਾਈਆਂ ਬਣਾ ਰਹੇ ਹਾਂ, ਉਸੇ ਤਰ੍ਹਾਂ ਯੂਥ ਵਿੰਗ ਦੀਆਂ ਵੀ ਇਸੇ ਤਰ੍ਹਾਂ ਸਾਰੇ ਪੰਜਾਬ ਦੇ ਅੰਦਰ ਢਾਂਚਾ ਬਣੂਗਾ। ਫਿਰ ਉਸ ਤੋਂ ਅੱਗੇ ਜਾ ਕੇ ਇਸਤਰੀ akali dal, ਉਹ ਵੀ ਇਸੇ ਤਰ੍ਹਾਂ ਢਾਂਚਾ ਬਣੂਗਾ। ਔਰ ਉਸ ਤੋਂ ਜਾ ਕੇ ਅੱਗੇ ਇੱਕ ਸੇਮ ਪੈਟਰਨ ਤੇ ਨੌਜਵਾਨਾਂ ਦਾ ਅਸੀਂ ਇੱਕ I T cell ਤੇ ਸੋਸ਼ਲ ਮੀਡੀਆ ਸਾਡਾ ਚਲਾਉਣ ਲਈ ਪੂਰੇ ਪੰਜਾਬ ਦੇ ਅੰਦਰ ਇੱਕ ਪੂਰੀ ਅਸੀਂ ਟੀਮ ਖੜੀ ਕਰਨ ਜਾ ਰਹੇ ਹਾਂ। ਔਰ ਉਸ ਤੋਂ ਅੱਗੇ ਜਾ ਕੇ ਇੱਕ ਸਾਡੀ ਪਾਰਟੀ ਦੇ ਅੰਦਰ ਇੱਥੇ ਕਿਸੇ ਵੀ ਧਰਮ ਜਾਂ ਜਾਤ ਦੇ ਨਾਂ ਤੇ ਕੋਈ ਵੀ ਵਿੰਗ ਨਹੀਂ ਬਣਾਇਆ ਜਾਊਗਾ। ਅਸੀਂ ਸਾਰੇ ਧਰਮਾਂ ਦੇ ਲੋਕਾਂ ਨੂੰ ਬਰਾਬਰਤਾ ਸਮਝਦੇ ਹਾਂ ਔਰ ਉਹ ਸਾਰੇ ਧਰਮਾਂ ਦੇ ਲੋਕ ਜਿੰਨੇ ਸਾਡੀਆਂ ਕਮੇਟੀਆਂ ਉਹਨਾਂ ਦੇ ਵਿੱਚ ਬਰਾਬਰ ਦੇ ਹਿੱਸੇਦਾਰ ਹੋਣਗੇ। ਸੋ ਇਹ ਸਾਡਾ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਸੀਗਾ ਉਹ ਸੀਗਾ, ਉਹਦੇ ਉੱਤੇ ਅੱਜ ਇਹ ਤੁਹਾਨੂੰ ਨਾਂ ਦੇ ਦਿੱਤੇ ਆ। ਇਸ ਤੋਂ ਬਾਅਦ ਹੁਣ ਅਸੀਂ ਅੱਜ ਤੋਂ ਇਹ ਪੂਰੇ ਜ਼ਿਲ੍ਹੇ ਦਾ ਕੰਮ ਕਰਨਾ ਸ਼ੁਰੂ ਕਰ ਦਾਂਗੇ। ਆਲਰੇਡੀ ਅਸੀਂ ਚੌਦਾਂ ਜ਼ਿਲ੍ਹਿਆਂ ਦੇ ਵਿੱਚ ਆਪਣੀਆਂ ਇਹ ਸਾਰੀਆਂ ਕਮੇਟੀਆਂ ਬਣਾ ਚੁੱਕੇ ਆ। ਉਹ ਬੜੀ ਵੱਡੀ ਪੱਧਰ ਤੇ ਉੱਥੇ ਕੰਮ ਹੋ ਰਿਹਾ ਔਰ ਉੱਥੇ ਸਾਰੀ ਭਰਤੀ ਦਾ ਜਿਹੜਾ ਪ੍ਰਕਿਰਿਆ ਉਹ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਆ। ਔਰ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਬਹੁਤ ਵੱਡੀ ਸਾਡੀ ਪਾਰਟੀ ਨੂੰ ਇੱਕ ਹੁੰਗਾਰਾ ਮਿਲਿਆ ਕਿ ਅਸੀਂ ਉੱਥੇ ਤਿੰਨ ਦਿਨ ਪੂਰੇ ਸਟਾਲ ਲਾਏ ਸੀਗੇ ਭਰਤੀ ਮੁਹਿੰਮ ਦੇ ਲਈ। ਉੱਥੇ ਇੰਨੀ ਵੱਡੀ ਪੱਧਰ ਤੇ ਸਾਰੇ ਵਰਗਾਂ ਦੇ ਲੋਕਾਂ ਨੇ ਆਪਣੇ ਆਪ ਨੂੰ ਉੱਥੇ ਲੈ ਕੇ ਆਂਦਾ ਔਰ ਉਹਨਾਂ ਨੇ ਸਾਡੀ ਜਿਹੜੀ ਇਹ ਭਰਤੀ ਸੀ, ਮੁਹਿੰਮ ਸੀਗੀ, ਉੱਥੇ ਇੱਕ ਆ ਕੇ akali dal waris punjab de ਜਥੇਬੰਦੀ ਦੇ ਉਹ ਮੈਂਬਰ ਬਣੇ ਆ ਔਰ ਭਰੋਸਾ ਵੀ ਦਵਾ ਕੇ ਗਏ ਆ ਕਿ ਅਸੀਂ ਤੁਹਾਡੀ ਇਸ ਜਥੇਬੰਦੀ ਵਿੱਚ ਵੱਧ ਚੜ੍ਹ ਕੇ ਕੰਮ ਕਰਾਂਗੇ। ਔਰ ਉਹ ਗਿਣਤੀ ਜਿਹੜੀ ਸੀ ਉਹ ਬਹੁਤ ਸਾਰੀ ਸੌਆਂ 'ਚ ਨਹੀਂ, ਉਹ ਹਜ਼ਾਰਾਂ 'ਚ ਸੀਗੀ। ਸੋ ਸਾਨੂੰ ਇਹ ਬਹੁਤ ਵੱਡਾ ਇੱਕ ਪੰਜਾਬ ਦੇ ਲੋਕਾਂ ਦੇ ਉੱਤੇ ਭਰੋਸਾ ਕਿ ਇੱਕ ਪੰਜਾਬ ਦੀ ਖੇਤਰੀ ਪਾਰਟੀ ਜਿਹੜੀ ਪੰਜਾਬ ਤੇ ਪੰਥ ਦੇ ਮੁੱਦਿਆਂ ਨੂੰ ਲੈ ਕੇ ਚੱਲੂਗੀ, ਉਹਦਾ ਜਿਹੜਾ ਅਸੀਂ ਆਗਾਜ਼ ਕਰ ਕਰ ਰਹੇ ਹਾਂ, ਉਹ ਬਿਲਕੁਲ ਸਾਨੂੰ ਬਹੁਤ ਵੱਡੀ ਪੱਧਰ ਤੇ ਲੋਕਾਂ ਵੱਲੋਂ ਹੁੰਗਾਰਾ ਮਿਲ ਰਿਹਾ।
ਅੱਛਾ, ਇੱਕ ਵੱਡਾ ਸਵਾਲ ਹੈ ਕਿ ਅ, ਤੁਸੀਂ ਵੀ ਅਕਾਲੀ ਦਲ ਦੇ ਨਾਮ ਦੇ ਉੱਪਰ ਆਪਣੀ ਪਾਰਟੀ ਦਾ ਨਾਮ ਰੱਖਿਆ ਹੈ। ਇਹਦੇ ਨਾਲ ਗੱਲ ਕਰੀਏ ਤਾਂ ਸਿਮਰਨਜੀਤ ਸਿੰਘ ਮਾਨ ਹੋਣਾ ਦੀ ਵੀ ਅਕਾਲੀ ਦਲ ਹੀ ਹੈ, ਦੋ ਦਿਨ ਤੇ ਅਕਾਲੀ ਦਲ ਹੀ ਨੇ। ਗੱਲ ਇਕੱਤਰਤਾ ਦੀ ਹੋ ਰਹੀ ਹੈ, ਪਰ ਫਿਰ ਵੀ ਪੰਥ ਇਕੱਠਾ ਕਿਉਂ ਨਹੀਂ? ਤੁਸੀਂ ਲੋਕ ਇੱਕ ਪਲੇਟਫਾਰਮ ਤੇ ਕਿਉਂ ਨਹੀਂ ਆਉਂਦੇ? ਕੀ ਕਾਰਨ ਕੀ ਹੈ ਇਹਦੇ ਪਿੱਛੇ?
ਨਹੀਂ, ਇਹ ਜੀ ਆਪੋ ਆਪਣੇ ਖਿਆਲਾਤ ਆ। ਇਹ ਚੀਜ਼ ਹੈ ਕਿ ਪੰਥ ਇਹ ਇਹ ਅਕਾਲੀ ਦਲ ਪਹਿਲਾਂ ਤੋਂ ਵੀ ਕਾਫੀ ਇਹ ਇੱਕੋ ਹੀ ਨਹੀਂ ਰਿਹਾ ਹਮੇਸ਼ਾ। ਇਹ ਅਕਾਲੀ ਦਲ ਬਾਦਲ ਲੰਮਾ ਟਾਈਮ ਰਿਹਾ, ਉਹਦੇ ਨਾਲ ਵੀ ਦੂਜੇ ਅਕਾਲੀ ਦਲ ਵੀ ਰਹੇ ਆ। ਇਸ ਕਰਕੇ ਇਹ ਤੇ ਜਿਹਨੂੰ ਲੋਕ ਪ੍ਰਵਾਨ ਕਰਨਗੇ। ਬਾਕੀ ਅਸੀਂ ਕੱਲ੍ਹ ਸਾਡੇ ਨਾਲ ਕਾਹਨ ਸਿੰਘ ਵਾਲਾ ਜਿਹੜੇ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ, ਉਹਨਾਂ ਨੇ ਆਪਣੀ ਪਾਰਟੀ, ਉਹਨਾਂ ਦਾ ਅਕਾਲੀ ਦਲ ਫਤਿਹ ਸੀ, ਉਹਨਾਂ ਨੇ ਸਾਡੇ 'ਚ ਮਰਜ ਕਰ ਦਿੱਤਾ। ਅਤੇ ਇੱਦਾਂ ਹੀ ਅਸੀਂ ਸਾਰਿਆਂ ਨਾਲ ਮਿਲ ਵਰਤ ਕੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀ ਕੋਈ ਇੱਕ, ਪੰਜਾਬ ਦੇ ਲੋਕਾਂ ਦੀ ਕੋਈ ਇੱਕ ਸਾਂਝੀ ਧਿਰ ਹੋਵੇ ਕਿ ਜਿਹੜੇ ਪੰਜਾਬ ਦੀ ਨੁਮਾਇੰਦਗੀ ਕਰਦੀ ਹੋਵੇ ਅਤੇ ਪੰਜਾਬ ਦੇ ਜੋ ਹੱਕਾਂ ਹਕੂਕਾਂ ਲਈ ਲੜਦੇ ਲੜੇ ਅਤੇ ਪੰਜਾਬ ਦੇ ਮਸਲਿਆਂ ਨੂੰ ਜਿਹੜਾ ਅਸੀਂ ਸੁਲਝਾ ਸਕੀਏ।
ਭਾਈ ਸਾਹਿਬ, ਅਮੂਮਨ ਕਿਹਾ ਜਾਂਦਾ ਹੈ ਕਿ ਖੇਤਰੀ ਪਾਰਟੀ ਜਿਹੜੀ ਹੈ ਉਹ ਪੰਜਾਬ ਦੇ ਹੱਕ ਬਚਾ ਸਕਦੀ ਹੈ, ਤੇ ਤੁਸੀਂ ਵੀ ਜ਼ਾਹਿਰਤਨ ਖੇਤਰੀ ਪਾਰਟੀ ਦੇ ਤੌਰ ਤੇ ਇਸ ਪਾਰਟੀ ਨੂੰ ਬਣਾਇਆ ਹੋਵੇਗਾ, ਪਰ ਤੁਹਾਨੂੰ ਐ ਨਹੀਂ ਲੱਗਦਾ ਕਿ ਜਿੰਨਾ ਅਕਾਲੀ ਦਲ ਵੰਡੀ ਜਾਊਗਾ ਓਨੇ ਵੋਟ ਵੰਡੀ ਜਾਣਗੇ, ਤੇ ਖੇਤਰੀ ਪਾਰਟੀ ਦਾ ਤਾਂ ਫਿਰ ਕੋਈ ਅਕਸ ਹੀ ਨਹੀਂ ਰਹਿ ਜਾਏਗਾ, ਨੈਸ਼ਨਲ ਪਾਰਟੀਆਂ ਨੂੰ ਵੋਟ ਖੁੱਲੀ ਮਿਲ ਜੂਗੀ?
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਨਵ।
ਨਹੀਂ, ਇਹਦੇ 'ਚ ਤਾਂ ਦੇਖੋ ਜੀ, ਪਹਿਲਾਂ ਆਪਣੇ ਖੇਤਰੀ ਪਾਰਟੀ ਸੀ ਤੇ ਉਹਨੂੰ ਲੋਕਾਂ ਨੇ ਸੱਤਾ 'ਚ ਵੀ ਲਿਆਂਦਾ, ਲੇਕਿਨ ਉਹਨੇ ਆਪਣੇ ਸਿਧਾਂਤ ਛੱਡ ਕੇ ਤੇ ਆਪਣੇ ਲੋਕਾਂ ਦੀ ਗੱਲ ਕਰਨੀ ਛੱਡ ਕੇ ਉਹਨਾਂ ਦਿੱਲੀ ਦੇ ਇਸ਼ਾਰਿਆਂ ਤੇ ਚੱਲਦੇ ਰਹੇ ਤੇ ਉਹ ਇਸ ਕਰਕੇ ਖਤਮ ਹੋ ਗਏ। ਇਸ ਕਰਕੇ ਹੁਣ ਆਪਾਂ ਜੇ ਉਹ ਉਹ ਨਹੀਂ ਗੱਲ ਕਰਦੇ ਜਾਂ ਨਹੀਂ ਕਰਦੇ ਤੇ ਆਪਾਂ ਇਹ ਚੀਜ਼ ਕਿ ਮੈਦਾਨ ਨੂੰ ਖੁੱਲ੍ਹਾ ਨਾ ਛੱਡੀਏ। ਆਪਾਂ ਆਪਣੇ ਲੋਕਾਂ ਨੂੰ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਸਾਰੇ ਜਣੇ ਆਪਾਂ ਰਲ ਮਿਲ ਕੇ ਪੰਜਾਬ ਦੀ ਖੇਤਰੀ ਪਾਰਟੀ, ਸਾਰੇ ਧਰਮਾਂ ਮਜ਼ਹਬਾਂ ਦੇ ਲੋਕ, ਸਾਰੇ ਜਾਤ ਪਾਤ ਤੋਂ ਉੱਪਰ ਉੱਠ ਕੇ ਆਪਾਂ ਸਾਰੇ ਜਣੇ ਰਲ ਕੇ ਇਹਨੂੰ ਮਜ਼ਬੂਤ ਬਣਾਈਏ ਕਿ ਜੋ ਜਿਹੜੀ ਪੰਜਾਬ ਦੇ ਹੱਕਾਂ ਦੀ ਗੱਲ ਕਰ ਸਕੇ, ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਕਰ ਸਕੇ। ਤੇ ਇਸ ਕਰਕੇ ਅਸੀਂ ਸਾਰੇ ਜਣੇ ਇਹ ਕੋਸ਼ਿਸ਼ ਕਰ ਰਹੇ ਹਾਂ, ਸਾਰਿਆਂ ਨੂੰ ਅਸੀਂ ਨਾਲ ਵੀ ਲੈ ਰਹੇ ਹਾਂ। ਹੋਰ ਜਿਹੜੀਆਂ ਪਾਰਟੀਆਂ ਤੁਸੀਂ ਦੇਖ ਲਓ ਕਿ ਜਿਹੜੀਆਂ ਹੈਗੀਆਂ ਉਹ ਬੜੇ ਲੰਮੇ ਸਮੇਂ ਤੋਂ ਆ ਤੇ ਉਹ ਇਸ ਫੀਲਡ 'ਚ ਅੱਗੇ ਨਹੀਂ ਵੱਧ ਸਕੀਆਂ। ਇਸ ਕਰਕੇ ਆਪਾਂ ਇਹ ਇਹ ਤਾਂ ਹੀ ਅਸੀਂ ਕਰ ਰਹੇ ਹਾਂ ਕਿ ਲੋਕਾਂ ਦਾ ਬਹੁਤ ਵੱਡਾ ਹੰਗਾਰਾ ਵਾ। ਉਹਨਾਂ ਨੇ ਦੋ ਇਹ ਜਿਹੜੀਆਂ ਐਮਪੀ ਦੀਆਂ ਸੀਟਾਂ ਜਿਤਾ ਕੇ ਵੀ ਇੱਕ ਦੱਸ ਦਿੱਤਾ ਕਿ ਵੱਡੇ ਪੱਧਰ ਤੇ ਲੋਕ ਇਸ ਵਕਤ ਚਾਹ ਰਹੇ ਆ ਕਿ ਸਾਡੀ ਜਿਹੜੀ ਆ ਨੌਜਵਾਨੀ ਨਸ਼ਿਆਂ ਤੇ 'ਚ ਆ ਜਾਂ ਸਿੱਖਿਆ ਤੇ ਆਰਥਿਕ ਤੌਰ ਤੇ ਅਸੀਂ ਬਹੁਤ ਵੱਡਾ ਸਾਡੇ ਸਿਰ ਤੇ ਕਰਜ਼ਾ ਚੜ੍ਹਦਾ ਜਾ ਰਿਹਾ ਦਿਨ ਬ ਦਿਨ। ਤੇ ਤਾਂ ਕਿਉਂਕਿ ਸਾਨੂੰ ਇੱਥੋਂ ਲੁੱਟ ਕੇ ਇਹ ਦੂ- ਦੂਜਿਆਂ ਸੂਬਿਆਂ 'ਚ ਖਰਚਾ ਕੀਤਾ ਜਾ ਰਿਹਾ, ਸਾਡਾ ਪੈਸਾ ਲਿਜਾ ਕੇ ਉੱਥੇ ਆਪਣੀ ਪਾਰਟੀਆਂ ਨੂੰ ਅੱਗੇ ਵਧਾਇਆ ਜਾ ਰਿਹਾ। ਇਸ ਕਰਕੇ ਆਪਾਂ ਤਾਂ ਹੀ ਚਾਹੁੰਦੇ ਹਾਂ ਕਿ ਸਾਰੇ ਜਣੇ ਆਪਾਂ ਰਲ ਮਿਲ ਕੇ ਇਹ ਇਹਦੀ ਤਾਂ ਹੀ ਲੋੜ ਆ।
ਪਾਪਾ ਜੀ, ਪਾਪਾ ਜੀ, ਅਹ,
ਸਿੰਘ ਸਾਹਿਬ ਕੁਲਦੀਪ ਸਿੰਘ ਗੜਗੱਜ ਨੂੰ ਜਿਹੜਾ ਜਥੇਦਾਰ ਸਾਹਿਬ ਨਿਯੁਕਤ ਕੀਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਦਾ, ਉਹਦੇ ਬਾਰੇ ਤੁਹਾਡਾ ਕੀ ਸਟੈਂਡ ਹੈ ਜੀ?
ਹਾਂ, ਹਾਂਜੀ। ਨਹੀਂ, ਸਾਡਾ ਸਟੈਂਡ ਤੇ ਇਹੋ ਹੀ ਹੈ ਕਿ ਜੇ ਜੋ ਵੀ ਜਥੇਦਾਰਾਂ ਦੀ ਨਿਯੁਕਤੀ ਦਾ ਮਾਮਲਾ ਵਾ ਜਾਂ ਉਹਨਾਂ ਦੀ ਸੇਵਾ ਮੁਕਤੀ ਦਾ ਮਾਮਲਾ, ਇਹ ਸਾਰੇ ਪੰਥ ਨੂੰ ਇਕੱਠੇ ਹੋ ਕੇ ਦੇਸ਼ ਵਿਦੇਸ਼ ਦੀਆਂ ਸੰਗਤਾਂ, ਕਿਉਂਕਿ ਅਕਾਲ ਤਖਤ ਜਿਹੜਾ ਹੈ ਉਹ ਉਹਦਾ ਜਿਹੜੀ ਉਹ ਉਹ ਸਾਰੇ ਪੂਰੇ ਵਿਸ਼ਵ ਦੇ ਸਿੱਖਾਂ ਦੀ ਉਹ ਨੁਮਾਇੰਦਗੀ ਕਰਦਾ ਤੇ ਉਹਦੇ ਵਿੱਚ ਜਿਹੜੀ ਉਹਦੇ ਵਿਧੀ ਵਿਧਾਨ ਹੈ ਉਹਦੇ 'ਚ ਸਾਰੇ ਸਿੱਖਾਂ ਨੂੰ ਨੁਮਾਇੰਦਗੀ ਹੋਣੀ ਚਾਹੀਦੀ ਹੈ। ਸਾਰਿਆਂ ਨੂੰ ਰਲ ਮਿਲ ਕੇ ਕੋਈ ਐਸਾ ਵਿਧੀ ਵਿਧਾਨ ਬਣਾਉਣਾ ਚਾਹੀਦਾ ਕਿ ਉਹ ਸੇਵਾ ਮੁਕਤੀ ਦਾ ਜਾਂ ਸੇਵਾ ਉਹਦੀ ਨਿਯੁਕਤੀ ਦਾ ਕੀ ਸਿਸਟਮ ਹੋਣਾ ਚਾਹੀਦਾ। ਉਹ ਉਹ ਜਿੰਨਾ ਚਿਰ ਤੈਅ ਨਹੀਂ ਹੁੰਦਾ ਓਨਾ ਚਿਰ ਮੇਰਾ ਖਿਆਲ ਇੱਦਾਂ ਦੇ ਹਾਲਾਤ ਬਣੇ ਰਹਿਣਗੇ, ਕਿਉਂਕਿ ਪਹਿਲਾਂ ਵੀ ਇਹ ਇਹ ਅੱਜ ਪਹਿਲੀ ਵਾਰ ਨਹੀਂ ਹੋ ਰਿਹਾ, ਪਹਿਲਾਂ ਵੀ ਇਹ ਇਹੋ ਕੁਛ ਹੁੰਦਾ ਰਿਹਾ। ਤੇ ਜਿੰਨਾ ਚਿਰ ਇਸ ਇਹ ਸੱਤਾ ਕਿਸੇ ਇੱਕ ਬੰਦੇ ਦੇ ਕੰਟਰੋਲ 'ਚ ਰਹੂਗੀ, ਉਹ ਇਹ ਇਸ ਨੂੰ ਆਪਣੇ ਹਿੱਤਾਂ 'ਚ ਵਰਤਦਾ ਰਹੂਗਾ, ਓਨਾ ਚਿਰ ਤੇ ਇਹੋ ਜਿਹੇ ਹਾਲਾਤ ਬਣੇ ਰਹਿਣਗੇ। ਅਸੀਂ ਚਾਹੁੰਦੇ ਹਾਂ ਕਿ ਸਾਰਾ ਪੰਥ ਰਲ ਕੇ ਇਸ ਮਸਲੇ ਦਾ ਕੋਈ ਸਾਂਝਾ ਹੱਲ ਕੱਢੇ।
ਪਾਪਾ ਜੀ,
ਭਾਈ ਸਾਹਿਬ, ਅਕਾਲ ਤਖਤ ਸਾਹਿਬ ਦੇ ਵੱਲੋਂ ਹੁਕਮਨਾਮਾ ਜਾਰੀ ਹੋਇਆ ਸੀ ਔਰ ਉਹ ਸ਼ਾਇਦ ਕੱਲ ਨੂੰ ਮੁਕੰਮਲ ਹੋ ਸਕਦਾ ਹੈ, ਕੱਲ ਨੂੰ ਭਰਤੀ ਦੁਬਾਰਾ ਸ਼ੁਰੂ ਹੋ ਸਕਦੀ ਹੈ। ਤੁਸੀਂ ਇੱਕ ਪਾਸੇ ਵੱਖਰੀ ਪਾਰਟੀ ਬਣਾ ਲਈ ਹੈ, ਪਰ ਉਸ ਭਰਤੀ ਬਾਰੇ ਤੁਹਾਡੇ ਕੀ ਵਿਚਾਰ ਨੇ?
ਨਹੀਂ, ਇਹ ਤੇ ਮੇਰਾ ਖਿਆਲ ਹੈ ਕਿ ਇਹ ਇਹ ਹੈ ਕਿ ਹੁਣ ਉਹਦੇ 'ਚ ਵੀ ਬ- ਬਹੁਤ ਵੱਡੀ ਦੁਵਿਧਾ ਪਈ ਹੋਈ ਆ। ਇੱਕ ਪਾਸੇ ਉਹ ਦੂਸਰੇ ਧਿਰ ਕਹਿ ਰਹੀ ਹੈ ਕਿ ਅਸੀਂ ਭਰਤੀ ਕਰ ਲਈ, ਇੱਕ ਪਾਸੇ ਦੂਸਰੇ ਕਹਿ ਰਹੇ ਕਿ ਅਸੀਂ ਕੱਲ੍ਹ ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਇਹਦੇ ਵਾਸਤੇ ਤੇ ਮੇਰਾ ਖਿਆਲ ਉਹ ਹੀ ਇਹਦੇ ਬਾਰੇ ਸਪਸ਼ਟੀਕਰਨ ਦੇ ਸਕਦੇ ਆ। ਤੇ ਸਾਨੂੰ ਤੇ ਅਸੀਂ ਤੇ ਪਹਿਲਾਂ ਵੀ ਇਸ ਇਹ ਤੋਂ ਬਾਹਰ ਸੀਗੇ ਤੇ ਸਾਡੇ ਵਾਸਤੇ ਤੇ ਕੋਈ ਇਹਨਾਂ ਨਾ ਕੋਈ ਇੱਦਾਂ ਦਾ ਹੁਕਮ ਨਹੀਂ ਸੀ।
ਪਰ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੈ ਜੀ ਇਹ।
ਨਹੀਂ, ਹੁਕਮਨਾਮਾ ਉਹਨਾਂ ਦੂਜੀ ਕਿਸੇ ਚੀਜ਼ ਨੂੰ ਜਾਂ ਤਾਂ ਸਾਰੇ ਪੰਥ ਨੂੰ ਇਕੱਠਾ ਕਰਦੇ, ਉਹਨਾਂ ਨੇ ਵੀ ਉਹ ਬਾਗੀ ਦਾਗੀਆਂ ਨੂੰ ਦੋਵਾਂ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਮੇਰਾ ਖਿਆਲ ਹੈ ਕਿ ਉਹ ਉਹਨਾਂ ਦਾ ਮਸਲਾ ਵਾ ਤੇ ਉਹਦੇ 'ਚੋਂ ਅਸੀਂ ਉਹ ਤੋਂ ਤੇ ਕੁਛ ਕੁਛ ਨਹੀਂ ਕਹਿਣਾ ਚਾਹੁੰਦੇ।
ਅੱਛਾ, ਸੋਰਸਿਸ ਵੱਲੋਂ ਸੂਤਰਾਂ ਮੁਤਾਬਿਕ ਤੇ ਮੀਡੀਆ ਰਿਪੋਰਟ ਮੁਤਾਬਿਕ ਕਹਿ ਰਹੇ ਕਿ ਜੇ ਅੰਮ੍ਰਿਤਪਾਲ ਦੇ ਨਾਲ ਜਿਹੜੇ ਸਾਥੀ ਸੀ ਉਹਨਾਂ ਨੂੰ ਪੰਜਾਬ ਲਿਆਂਦਾ ਜਾਏਗਾ। ਪੰਜਾਬ ਸਰਕਾਰ ਐਨਐਸਏ ਵਧਾਉਣ ਤੋਂ ਇਨਕਾਰ ਕਰ ਰਹੀ ਹੈ। ਪੱਪਲਪ੍ਰੀਤ ਤੇ ਅੰਮ੍ਰਿਤਪਾਲ ਨੂੰ ਸਿਰਫ ਉੱਥੇ dibrugarh jail 'ਚ ਰੱਖਿਆ। ਕੀ ਕਹਿਣਾ ਚਾਹੋਗੇ?
ਨਹੀਂ, ਮੇਰਾ ਖਿਆਲ ਹੈ ਕਿ ਇਹ ਜੋ ਉਹਨਾਂ ਤੇ ਐਨ ਐਸ ਏ ਲਾਈ ਗਈ ਸੀ ਉਹ ਹੀ ਗਲਤ ਸੀਗੀ, ਕਿਉਂਕਿ ਜੇ ਉਹ ਜਿੱਦਾਂ ਇਹਨਾਂ ਨੇ ਪ੍ਰਚਾਰ ਕੀਤਾ ਗਿਆ ਸੀ ਅੰਮ੍ਰਿਤਪਾਲ ਦੇ ਜਾਂ ਉਹਨਾਂ ਦੇ ਸਾਥੀਆਂ ਦੇ ਖਿਲਾਫ, ਤੇ ਜੇ ਲੋਕ ਵਾਕਈ ਉਹ ਉਹ ਇੰਨੇ ਖਤਰਨਾਕ ਹੁੰਦੇ ਜਾਂ ਲੋਕਾਂ ਦੇ ਹਿੱਤ ਦੀ ਨਾ ਗੱਲ ਕਰਦੇ ਹੁੰਦੇ ਤੇ ਉਹ ਲੋਕ ਏਡੀ ਵੱਡੀ ਤਾਦਾਦ 'ਚ ਉਹਨਾਂ ਨੂੰ ਨਹੀਂ ਜਿਤਾਉਂਦੇ।
ਹੁਣ ਮੇਰਾ ਖਿਆਲ ਹੈ ਕਿ ਇੱਕ ਸਾਲ ਦੀ ਐਨ ਐਸ ਏ ਹੁੰਦੀ ਹੈ ਤੇ ਇੱਕ ਸਾਲ ਤੋਂ ਬਾਅਦ ਇੱਕ ਸਾਲ ਵਧਾ ਕੇ ਦੋ ਸਾਲ ਕਰ ਲਈ, ਤੇ ਦੋ ਸਾਲ ਵੀ ਹੁਣ ਮੇਰੇ ਖਿਆਲ ਪੂਰੇ ਹੋ ਗਏ। ਹੁਣ ਮੇਰਾ ਖਿਆਲ ਅੱਗੇ ਵਧਾਉਣ ਦੇ ਕੋਈ ਚਾਂਸ ਜਾਂ ਕਾਨੂੰਨ ਇਜਾਜ਼ਤ ਨਹੀਂ ਦਿੰਦਾ ਹੋਊਗਾ, ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਉਹਨਾਂ ਦੀ ਜਿਹੜੀ ਐਨ ਐਸ ਏ ਖਤਮ ਹੋ ਰਹੀ ਹੈ, ਕੋਈ ਵਾਪਸ ਨਹੀਂ ਲਈ ਜਾ ਰਹੀ, ਉਹ ਸਮਾਂ ਖਤਮ ਹੋ ਗਿਆ, ਅੱਗੇ ਅੱਗੇ ਤੀਜੇ ਸਾਲ ਲਈ ਵਧਾਈ ਨਹੀਂ ਜਾ ਰਹੀ ਮੇਰਾ ਖਿਆਲ ਹੈ, ਤਾਂ ਕਰਕੇ ਉਹਨਾਂ ਨੂੰ।
ਕਿਤੇ ਨਾ ਕਿਤੇ ਇਹਨੂੰ ਆਪਾਂ ਇਸ ਤਰ੍ਹਾਂ ਦੇਖ ਸਕਦੇ, ਜਿਹੜੀਆਂ ਆਉਣ ਵਾਲੀਆਂ ਚੋਣਾਂ ਦੋ ਹਜ਼ਾਰ ਸਤਾਈ ਦੀਆਂ, ਉਹਨੂੰ ਦੇਖਦਿਆਂ ਹੋਇਆਂ ਵੀ ਐਨਐਸਏ ਹਟਾਈ ਹੋਈ ਹਟਾਈ ਜਾ ਜਾ ਰਹੀ ਹੋਵੇ।
ਨਹੀਂ, ਐਨ ਐਸ ਏ ਤੇ ਮੇਰਾ ਖਿਆਲ ਹੈ ਹੀ ਇੱਕ ਸਾਲ ਵਾਸਤੇ ਤੇ ਦੋ ਸਾਲ ਵਾਸਤੇ, ਦੋ ਸਾਲ ਵਾਸਤੇ।
ਹੂੰ ਹੂੰ ਨਹੀਂ, ਉਹ ਪਤਾ ਹੈ।
ਤੇ ਹੁਣ ਮੇਰਾ ਖਿਆਲ ਹੈ ਕਿ ਬਹੁਤ ਧੱਕੇਸ਼ਾਹੀ ਹੈ ਕਿ ਜੇ ਉਸ ਚੀਜ਼ ਨੂੰ ਇਹੋ ਜਿਹੇ ਕਾਲੇ ਕਾਨੂੰਨਾਂ ਨੂੰ ਤੁਸੀਂ ਆਪਣੇ ਲੋਕਾਂ ਦੇ ਇਦਾਂ ਵਰਤ।
ਇਹ ਚਾਚਾ ਜੀ ਪਪਲਪ੍ਰੀਤ ਹੋ ਗਿਆ ਤੇ ਅੰਮ੍ਰਿਤ ਭਾਈ ਅੰਮ੍ਰਿਤਪਾਲ ਜੀ ਹੋ ਗਏ, ਇਹਨਾਂ ਦੀ ਕਿਉਂ ਨਹੀਂ ਹਟਾਈ ਹੈਗੀ?
ਨਹੀਂ, ਇਹਨਾਂ ਦਾ ਮੇਰਾ ਖਿਆਲ ਚਾਚਾ ਜੀ ਦਾ ਨਹੀਂ, ਅਜੇ ਇਹਦੇ 'ਚ ਥੋੜੀ ਕਨਫਿਊਜ਼ਨ ਆ। ਇਹਦੇ 'ਚ ਮੇਰਾ ਖਿਆਲ ਹੈ ਕਿ ਇਹ ਜੋ ਸਾਡੇ ਕੋਲ ਜੋ ਸਰਕਾਰੀ ਤੌਰ ਤੇ ਸਾਡੇ ਕੋਲ ਜਾਣਕਾਰੀ ਮਿਲੀ ਹੈ, ਉਹਦੇ 'ਚ ਕਿ ਅੰਮ੍ਰਿਤਪਾਲ ਸਿੰਘ, ਪੱਪਲਪ੍ਰੀਤ ਤੇ ਵਰਿੰਦਰ ਸਿੰਘ ਫੌਜੀ, ਤਿੰਨ ਬੰਦੇ ਜਿਹੜੇ ਆ ਉਹ ਉਹ ਉਹਨਾਂ ਦੀ ਮੇਰੇ ਖਿਆਲ ਗ੍ਰਿਫਤਾਰੀ ਲੇਟ ਹੋਈ ਸੀ, ਇਸ ਕਰਕੇ ਸ਼ਾਇਦ ਉਹਨਾਂ ਨੂੰ ਇਸ ਕਰਕੇ ਨਹੀਂ ਲਿਆਂਦਾ ਜਾ ਰਿਹਾ।
ਅੱਛਾ, ਇਹਨਾਂ ਤਿੰਨ ਤੇ ਨਹੀਂ। ਅੱਛਾ ਜੀ।
ਜਿਹੜੇ ਸੱਤ ਸੱਤ ਜਿਹੜੇ ਬੰਦੇ ਸੀ ਉਹਨਾਂ ਦੀ ਵੀਹ ਤਰੀਕ ਤੱਕ ਉਹ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਉਹਨਾਂ ਦਾ ਸਮਾਂ ਪੂਰਾ ਹੋ ਗਿਆ, ਤੇ ਇਸ ਕਰਕੇ ਮੇਰੇ ਖਿਆਲ ਸੱਤਾਂ ਨੂੰ ਪਹਿਲਾਂ
ਅੱਛਾ, ਕੋਰਟ ਵਿੱਚ ਕੋਰਟ ਵਿੱਚ ਯਾਚਿਕਾ ਦਾਇਰ ਕੀਤੀ ਗਈ ਸੀ ਅੰਮ੍ਰਿਤਪਾਲ ਵੱਲੋਂ ਕਿ ਮੈਂ ਜਿਹੜਾ ਸੈਸ਼ਨ ਦੇ ਵਿੱਚ ਜਾਣਾ ਚਾਹੁੰਦਾ ਹੈਗਾ ਸੰਸਦ ਦੇ ਵਿੱਚ, ਲੇਕਿਨ ਉੱਥੇ ਜਾਣ ਨਹੀਂ ਦਿੱਤਾ ਗਿਆ।
ਤੁਹਾਨੂੰ ਲੱਗਦਾ ਸਮੇਂ ਦੀ ਮਿਆਦ ਪੂਰੀ ਹੋਣ ਤੋਂ ਬਾਅਦ?
ਹਾਲਾਂਕਿ ਉਹਨਾਂ ਦਾ ਜਿਹੜਾ ਸ- ਅਹ ਜਿਹਨੂੰ ਲੈ ਕੇ ਸੀਟ ਨੂੰ ਲੈ ਕੇ ਸੀਗੀ ਉਹ ਪ੍ਰੋਬਲਮ, ਉਹ ਹਟ ਗਈ ਹੈ।
ਨਹੀਂ, ਮੇਰਾ ਖਿਆਲ ਇਹ ਵੀ ਇੱਕ ਬਹੁਤ ਵੱਡੀ ਬੇਇਨਸਾਫੀ ਆ ਖਡੂਰ ਸਾਹਿਬ ਦੇ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ, ਕਿ ਜੋ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਪਾਰਲੀਮੈਂਟ 'ਚ ਜੋ ਆਪਣੇ ਲੋਕਾਂ ਦੀ ਗੱਲ ਕਰਨ ਦਾ, ਆਪਣੇ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਦਾ ਮੌਕਾ ਮਿਲਣਾ ਚਾਹੀਦਾ, ਤੇ ਉਹ ਦਿੱਤਾ ਜਾਣਾ ਚਾਹੀਦਾ ਸੀਗਾ। ਤੇ ਚਲੋ ਉਹਨਾਂ ਦੀ ਛੁੱਟੀ ਵਧਾਤੀ, ਮੇਰਾ ਖਿਆਲ ਹੈ ਕਿ ਕੋਈ ਠੀਕ ਨਹੀਂ। ਅਸੀਂ ਤਾਂ ਅੱਜ ਵੀ ਇਹ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਉਹਨਾਂ ਉਹ ਜੋ ਪਾਰਲੀਮੈਂਟ ਸੈਸ਼ਨ 'ਚ ਆ ਕੇ ਆਪਣੇ ਲੋਕਾਂ ਦੀ ਗੱਲ ਕਰਨ ਵਾਸਤੇ, ਆਪਣੇ ਲੋਕਾਂ ਦੇ ਹੱਕਾਂ ਦੀ ਗੱਲ ਕਰਨ ਵਾਸਤੇ ਜਿਹੜਾ ਉੱਥੇ ਮੌਕਾ ਦਿੱਤਾ ਜਾਣਾ ਚਾਹੀਦਾ।
ਜਿਹੜਾ ਅਠਾਈ ਤਰੀਕ ਨੂੰ ਐਸਜੀਪੀਸੀ ਦਾ ਇਜਲਾਸ ਸੱਦਿਆ ਗਿਆ, ਜਨਰਲ ਇਜਲਾਸ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ,
ਐਸਜੀਪੀਸੀ ਮੈਂਬਰ ਨੂੰ ਆਪਣੀ ਜਿਹੜੀ ਹੈਗੀ ਅੰਤਰਾਤਮਾ ਦੀ ਆਵਾਜ਼ ਦੇ ਉੱਤੇ ਇਹ 'ਚ ਮਤਲਬ ਪਾਰਟੀਸਪੇਟ ਕਰਨਾ ਚਾਹੀਦਾ, ਜਾਂ ਜਿਸ ਤਰ੍ਹਾਂ ਕਿ ਐਸਜੀਪੀਸੀ ਦੇ ਜਿਹੜੇ ਉਹਨਾਂ ਦੀ ਐਗਜ਼ੈਕਟਿਵ ਬੋਡੀ ਹੈਗੀ ਹੈ ਜਾਂ ਉਹਨਾਂ ਦੇ ਜਿਹੜੇ ਮੇਨ ਜਿਹੜੇ ਆਫਿਸ ਬੇਅਰਰ ਨੇ, ਉਹਨਾਂ ਦੇ ਕਹਿਣ ਦੇ ਮੁਤਾਬਕ ਚੱਲਣਾ ਚਾਹੀਦਾ?
ਮੇਰਾ ਖਿਆਲ ਹੈ ਕਿ ਜਿਹੜੀ ਹੈ ਕਿ ਹੁਣ ਤੁਸੀਂ ਦੇਖੋ ਕਿ ਸਾਡੀ ਇਹ ਬਦਕਿਸਮਤੀ ਹੈ ਜਾਂ ਸਰਕਾਰਾਂ ਸਾਨੂੰ ਜਾਣਬੁੱਝ ਕੇ ਇਸ ਪਾਸੇ ਚਲ ਜਾ ਰਹੀਆਂ ਕਿ ਜਿਹੜੀ ਇਹ ਪੰਜ ਸਾਲ ਬਾਅਦ ਚੋਣ ਹੋਣੀ ਸੀ ਉਹਨੂੰ ਬਾਰਾਂ ਤੇਰਾਂ ਸਾਲ ਹੋ ਚੱਲੇ ਆ। ਤੇ ਹੁਣ ਜੇ ਉਹਨਾਂ ਦੇ ਜੇ ਮੈਂਬਰਾਂ, ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ ਆਪਾਂ ਸੋਚੀਏ ਤੇ ਉਹਨਾਂ ਦਾ ਤਾਂ ਕਾਰਜਕਾਲ ਪੂਰਾ ਹੋ ਚੁੱਕਿਆ। ਉਹਨਾਂ ਨੂੰ ਇਹੋ ਜਿਹੇ ਮੇਜਰ ਫੈਸਲੇ ਲੈਣ ਲੱਗਿਆਂ ਸੰਗਤ ਦੀ ਰਾਏ ਲੈ ਕੇ ਜਾਂ ਉਹਨੂੰ ਜੋ ਜਿੱਦਾਂ ਚੱਲ ਰਿਹਾ ਸੀ ਉੱਦਾਂ ਚੱਲਦਾ ਰਹਿਣਾ ਚਾਹੀਦਾ ਸੀਗਾ। ਇਹ ਨਵੀਂ ਕੋਈ ਇਲੈਕਟਡ ਬਾਡੀ, ਇਹ ਨਵੀਂ ਸ਼੍ਰੋਮਣੀ ਕਮੇਟੀ ਦੀ ਚੋਣ ਸਰਕਾਰ ਨੂੰ ਜਲਦੀ ਜਲਦੀ ਕਰਾ ਕੇ ਜੋ ਨੁਮਾਇੰਦੇ ਆਉਣ ਉਹ, ਤੇ ਬਾਕੀ ਵੀ ਅਸੀਂ ਕਹਿੰਦੇ ਕਿ ਇਹ ਸ਼੍ਰੋਮਣੀ ਕਮੇਟੀ ਦਾ ਦਾਇਰਾ ਹੁਣ ਬਹੁਤ ਛੋਟਾ ਰਹਿ ਗਿਆ।
ਤੇ ਜਿਹੜਾ ਅਕਾਲ ਤਖਤ ਦਾ ਮਸਲਾ ਇਹ ਬਹੁਤ ਪੂਰੇ ਵਿਸ਼ਵ ਦੇ ਸਿੱਖਾਂ ਦਾ ਵਾ, ਤੇ ਇਸ ਕਰਕੇ ਉਹਦੇ ਵਾਸਤੇ ਸਾਰੇ ਸ਼੍ਰੋਮਣੀ ਕਮੇਟੀ, ਹੋਰ ਜਥੇਬੰਦੀਆਂ, ਵਿਸ਼ਵ ਦੇ ਜਿਹੜੀਆਂ ਹੋਰ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜਾਂ ਜੋ ਸੁਹਿਰਦ ਲੋਕ ਆ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਇਹੋ ਜਿਹਾ ਵਿਧੀ ਵਿਧਾਨ ਜਿਹੜਾ ਜਥੇਦਾਰ ਦੀ ਨਿਯੁਕਤੀ ਦਾ ਤੇ ਸੇਵਾ ਮੁਕਤੀ ਦਾ ਜਾਂ ਉਹਦੇ ਉਹਦੇ ਕਾਰਜ ਦਾ ਦਾਇਰਾ ਕੀ ਆ, ਉਹ ਸਾਰਾ ਜਿਹੜਾ ਨਿਰਧਾਰਤ ਕੀਤਾ ਜਾਊ।
ਪੰਜਾਬ ਸਰਕਾਰ ਵੱਲੋਂ ਜਿਹੜਾ ਸਰ ਚਲਾਇਆ ਜਾ ਰਿਹਾ ਹੈ।
ਐਸਜੀਪੀਸੀ ਦੇ ਇਲੈਕਸ਼ਨ ਦੇ ਵਿੱਚ ਤੁਹਾਡੀ, ਇੱਕ ਮਿੰਟ ਜੀ, ਐਸਜੀਪੀਸੀ ਇਲੈਕਸ਼ਨ 'ਚ ਤੁਹਾਡਾ ਅਕਾਲੀ ਦਲ ਜਿਹੜਾ ਨਵਾਂ ਬਣਿਆ ਤੇ ਪਾਰਟਿਸਿਪੇਟ ਕਰੇਗਾ ਜਾਂ ਤੁਸੀਂ ਆਜ਼ਾਦ ਹੋ ਕੇ ਹਰਿਆਣੇ ਦੀ ਤਰ੍ਹਾਂ ਇਲੈਕਸ਼ਨ ਲੜੋਗੇ, ਜਿਸ ਤਰ੍ਹਾਂ ਹਰਿਆਣੇ ਐਸਜੀਪੀਸੀ ਚਾਲੀਆਂ ਵਿੱਚੋਂ ਉੱਨੀ ਜਿਹੜੇ ਆਜ਼ਾਦ ਜਿੱਤ ਗਏ ਨੇ ਤੇ ਉੱਨੀ ਆਜ਼ਾਦ ਜਿਹੜੇ ਜਿੱਤੇ ਨੇ, ਉਹਨਾਂ ਨੇ ਆਪਣਾ ਇੱਕ ਗਰੁੱਪ ਬਣਾ ਲਿਆ।
ਹਾਂਜੀ ਹਾਂਜੀ।
ਉਹਨਾਂ ਦਾ ਇਹ ਕਹਿਣਾ ਹੈਗਾ ਕਿ ਅਸੀਂ ਐਸਜੀਪੀਸੀ ਆਫਿਸ ਬੇਅਰਰ ਅਸੀਂ ਬਣਾਵਾਂਗੇ, ਅਸੀਂ ਕਿਸੇ ਦਲ ਦੇ ਨਾਲ ਨਹੀਂ ਮਿਲਣਾ, ਜਿਹੜੇ ਦਲ ਨੂੰ ਜ਼ਰੂਰਤ ਹੈ ਸਾਡੇ ਨਾਲ ਆ ਕੇ ਸ਼ਾਮਲ ਹੋ ਜਾਏ। ਤੁਹਾਡਾ ਇਹਦੇ ਬਾਰੇ ਕੀ ਸਟੈਂਡ? ਤੁਸੀਂ ਇੰਡੀਪੈਂਡੈਂਟ ਇਲੈਕਸ਼ਨ ਲੜੋਗੇ ਜਾਂ ਆਜ਼ਾਦ ਜਾਂ ਤੁਸੀਂ ਪਾਰਟੀ ਸਿੰਬਲ ਤੇ ਲੜੋਗੇ?
ਨਹੀਂ, ਅਸੀਂ ਦੇਖਦੇ ਹਾਂ ਜੀ, ਅਸੀਂ ਆਪਣੀਆਂ ਹੋਰ ਵੀ ਜਿਹੜੀਆਂ ਸਿਰਤ ਪੰਥ ਪੰਥ ਨੂੰ ਪਿਆਰ ਕਰਨ ਵਾਲੀਆਂ, ਪੰਥ ਦੀ ਚੜ੍ਹਦੀ ਕਲਾ 'ਚ ਕੰਮ ਕਰਨ ਵਾਲੀਆਂ ਸਾਰੀਆਂ ਧਿਰਾਂ ਨੂੰ ਉਹਨਾਂ ਨਾਲ ਸਲਾਹ ਗਿਣਤੀ ਕਰਕੇ ਅਸੀਂ ਸੋਚਾਂਗੇ ਕਿ ਅਸੀਂ ਸਾਰੇ ਜਣੇ ਰਲ ਕੇ ਇਲੈਕਸ਼ਨ ਲੜੀਏ, ਤੇ ਉਹ ਆਜ਼ਾਦ ਲੜਨੀ ਆ ਜਾਂ ਕਿਸੇ ਕਿਸੇ ਚਿੰਨ੍ਹ ਤੇ ਲੜਨੀ, ਉਹ ਤੇ ਬਾਅਦ 'ਚ ਫੈਸਲਾ ਕੀਤਾ ਜਾਊਗਾ। ਅਸੀਂ ਲੇਕਿਨ ਇਲੈਕਸ਼ਨ 'ਚ ਭਾਗ ਲਵਾਂਗੇ ਜ਼ਰੂਰ।
ਪਾਓ।
ਅੱਛਾ, ਇੱਕ ਚੀਜ਼ ਦੱਸ ਦਿਓ, ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਿਆਂ ਦੇ ਖਿਲਾਫ ਉਹਨਾਂ ਨੇ ਅਭਿਆਨ ਛੇੜਿਆ ਹੈ, ਤੇ ਦੂਸਰੇ ਪਾਸੇ ਪੰਜਾਬ 'ਚ ਹੁਣ ਤੱਕ ਤੇਰਾਂ ਤੋਂ ਚੌਦਾਂ ਅਟੈਕ ਹੋ ਗਏ ਗ੍ਰਨੇਡ ਮਾਮਲੇ ਨੂੰ ਲੈ ਕੇ, ਉਹਨੂੰ ਕਿਵੇਂ ਦੇਖਦੇ ਹੋ?
ਇਹ ਮੇਰਾ ਖਿਆਲ ਹੈ ਕਿ ਪੰਜਾਬ ਦੇ ਲੋਕਾਂ ਨੂੰ ਬਰਬਾਦ ਕਰਨ ਦੀ ਚਾਲ ਚੱਲੀ ਜਾ ਰਹੀ ਹੈ, ਕਿਉਂਕਿ ਗ੍ਰਨੇਡ ਪਤਾ ਨਹੀਂ ਵੀ ਇਹ ਜਾਣਬੁੱਝ ਕੇ ਕਰਵਾਇਆ ਜਾ ਰਿਹਾ ਸਾਰਾ ਕੁਝ। ਇੱਕ ਪਾਸੇ ਦਿਨ ਦਿਹਾੜੇ ਕਤਲ ਹੋ ਰਹੇ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਲਾਅ ਐਂਡ ਆਰਡਰ ਦੀ ਜਿਹੜੀ ਹੈ ਸਥਿਤੀ ਆ ਬੜੀ ਨਾਜ਼ੁਕ ਆ। ਹੁਣ ਨਸ਼ਿਆਂ ਦੇ ਵਿਰੁੱਧ ਹੁਣ ਤਿੰਨ ਸਾਲ ਬਾਅਦ ਆ ਕੇ ਇਹ ਇਹਨਾਂ ਨੂੰ ਚੇਤਾ ਆ ਰਿਹਾ, ਤੇ ਉਹ ਵੀ ਜਿਹੜੇ ਕਿ ਆਮ ਜਿਹੜੇ ਨਸ਼ਾ ਖਾਣ ਵਾਲੇ ਲੋਕ ਆ, ਉਹਨਾਂ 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 ਨੂੰ ਤੰਗ ਕੀਤਾ ਜਾ ਰਿਹਾ, ਉਹਨਾਂ ਦੇ ਘਰ ਢਾਏ ਜਾ ਰਹੇ ਆ। ਮੇਰਾ ਖਿਆਲ ਉਹ ਵੀ ਜਿਹੜੇ ਕਿ ਗੈਰ ਕਾਨੂੰਨੀ ਜਗ੍ਹਾ ਤੇ ਬਣੇ ਆ, ਤੇ ਲੋਕਾਂ ਨੂੰ ਇਹ ਵਿਖਾਇਆ ਜਾ ਰਿਹਾ ਕਿ ਅਸੀਂ ਬਹੁਤ ਵੱਡਾ ਕੰਮ ਕਰ ਰਹੇ ਹਾਂ, ਜਦੋਂ ਕਿ ਵੱਡੇ ਬਹੁਤ ਵੱਡੇ ਵੱਡੇ ਸਮਗਲਰ ਜਿਨ੍ਹਾਂ ਦੇ ਨਾਂ ਸਾਹਮਣੇ ਆ ਚੁੱਕੇ ਆ, ਜਿਨ੍ਹਾਂ ਨੇ ਜੇਲ੍ਹਾਂ 'ਚ ਵੀ ਜਾ ਕੇ ਆ ਚੁੱਕੇ ਆ, ਉਹਨਾਂ ਦੇ ਘਰਾਂ ਤੇ ਕੋਈ ਮੂੰਹ ਨਹੀਂ ਕਰਦਾ। ਇਹ ਲੋਕਾਂ ਨੂੰ ਮੇਰੇ ਖਿਆਲ ਹੈ ਕਿ ਭੰਬਲ ਭੂਸੇ 'ਚ ਲੋਕਾਂ ਨੂੰ ਆਪਣੀ ਇੱਕ ਨਾ ਛਵੀ ਨੂੰ ਸੁਧਾਰਨ ਵਾਸਤੇ ਸਾਰਾ ਕੁਝ ਡਰਾਮਾ ਕੀਤਾ ਜਾ ਰਿਹਾ। ਪਰ ਅਸੀਂ ਫਿਰ ਵੀ ਇਸ ਚੀਜ਼ ਦਾ ਸਵਾਗਤ ਕਰਦੇ ਹਾਂ ਕਿ ਅਗਰ ਪੰਜਾਬ 'ਚੋਂ ਇਹ ਸਰਕਾਰ ਨਸ਼ਾ ਖਤਮ ਕਰਦੀ ਹੈ ਤੇ ਅਸੀਂ ਇਹਦਾ ਵੀ ਧੰਨਵਾਦ ਕਰਾਂਗੇ।
ਤੁਸੀਂ ਪੋਲੀਟੀਕਲ
ਪੰਜਾਬ ਦੇ ਲੋਕ ਨਸ਼ਿਆਂ ਤੋਂ ਬਹੁਤ ਤੰਗ ਆ ਚੁੱਕੇ ਆ।
ਤੁਸੀਂ ਪੋਲੀਟੀਕਲ ਪਾਰਟੀਆਂ ਨੂੰ ਲੈ ਕੇ ਕਿਹਾ ਕਿ ਪੰਜਾਬ ਦਾ ਜਿਹੜਾ ਸੁਧਾਰ ਨਹੀਂ ਹੋ ਪਾ ਰਿਹਾ ਹੈਗਾ ਆ। ਚੰਨੀ ਵੱਲੋਂ ਜਿਹੜਾ ਅੰਮ੍ਰਿਤਪਾਲ ਨੂੰ ਲੈ ਕੇ ਸੰਸਦ ਦੇ ਵਿੱਚ ਆਵਾਜ਼ ਵੀ ਚੱਕੀ ਗਈ ਸੀਗੀ, ਕਿਤੇ ਨਾ ਕਿਤੇ ਸਪੋਰਟ ਕਰਦੇ ਹੋ ਚੰਨੀ ਨੂੰ?
ਨਹੀਂ, ਅਸੀਂ ਕਹਿੰਦੇ ਕਿ ਹਰੇਕ ਬੰਦੇ ਦਾ ਫਰਜ਼ ਬਣਦਾ ਕਿ ਜਿੱਥੇ ਵੀ ਜ਼ੁਲਮ ਹੋ ਰਿਹਾ, ਚੰਨੀ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ। ਅਸੀਂ ਦੂਜੇ ਮੈਂਬਰਾਂ ਨੂੰ ਵੀ ਕਹਿੰਦੇ ਹਾਂ ਕਿ ਜਿੱਦਾਂ ਇਹ ਸਾਰੀ ਜਗ੍ਹਾ ਤੇ ਦੂਜੀਆਂ ਸਟੇਟਾਂ ਵਾਲੇ ਆਪਣੇ ਸਟੇਟ ਵਾਸਤੇ, ਆਪਣੇ ਲੋਕਾਂ ਵਾਸਤੇ ਲੜਦੇ ਆ, ਉੱਦਾਂ ਇਹ ਸਾਰਿਆਂ ਨੂੰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਜਿੱਥੇ ਵੀ ਕੋਈ ਇਹ ਨਸ਼ਿਆਂ ਦਾ ਮਾਮਲਾ ਵਾ, ਸਾਡੇ ਲੀਡਰਾਂ ਨੂੰ ਉਹਦੇ ਵਾਸਤੇ ਵੀ ਸਾਰਿਆਂ ਦੇ ਫਰਜ਼ ਬਣਦਾ ਕਿ ਅਸੀਂ ਅੱਗੇ ਬਾਹਰ ਨਿਕਲੀਏ ਤੇ ਇਹਨਾਂ ਨੌਜਵਾਨੀ ਨੂੰ ਬਚਾਉਣ ਦਾ ਕਾਰਜ ਕਰੀਏ। ਇਹ ਮੇਰਾ ਖਿਆਲ ਹੈ ਕਿ ਹੁਣ ਇਹ ਮਾਮਲੇ ਤੇ ਕਿਸੇ ਵੀ ਮਾਮਲੇ ਤੇ ਕਿ ਦੂਜੀਆਂ ਪਾਰਟੀਆਂ ਵੀ ਕੋਈ ਵੱਡਾ ਸਟੈਂਡ ਨਹੀਂ ਲੈ ਰਹੀਆਂ।
ਠੀਕ ਹੈ, thank you.
ਨਹੀਂ ਹੋਇਆ।
ਠੀਕ ਹੈ ਜੀ।
ਸਰ, ਅੱਜ ਡੇਟ ਵੀ ਹੈ ਕਿ ਅੰਮ੍ਰਿਤਪਾਲ ਨੂੰ ਲੈ ਕੇ ਕੋਰਟ ਵੱਲੋਂ?
ਨਹੀਂ, ਉਹਨਾਂ ਦੀ ਨਹੀਂ, ਕੱਲ ਨੂੰ ਆ, ਅਠਾਰਾਂ ਤਰੀਕ ਨੂੰ ਉਹਨਾਂ ਦੀ ਆ ਇਹ ਜੋ ਐਨਐਸਏ ਦੇ ਉੱਪਰ ਕੋਈ ਜੋ ਫਾਈਨਲ ਡਿਸੀਜਨ ਮੇਰੇ ਖਿਆਲ ਕੱਲ ਨੂੰ ਹੋਊਗਾ।
ਹਾਂਜੀ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, bhai amritpal singh ਦੇ ਜੋ ਸਾਥੀਆਂ ਦੀ NSA ਟੁੱਟੀ ਹੈ ਤੇ bhai amritpal singh ਦੀ NSA ਕਦੋਂ ਟੁੱਟੇਗੀ ਤੇ ਪਾਰਟੀ ਦੇ ਮਾਮਲਿਆਂ ਨੂੰ ਲੈ ਕੇ ਵੀ ਜੋ ਵੀ bhai amritpal singh ਦੇ ਪਿਤਾ ਬਾਪੂ ਤਰਸੇਮ ਸਿੰਘ ਵੱਲੋਂ ਇਹ press conference ਕੀਤੀ ਗਈ ਹੈ ਅਤੇ ਪੱਤਰਕਾਰ ਵੀਰਾਂ ਦੇ ਨਾਲ ਸਵਾਲ ਜਵਾਬ ਹੋਏ ਨੇ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਸਾਡੇ YouTube channel Max TV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਦੀ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।